ਸਾਰੇ ਪੰਜਾਬ ਦੇ ਵਿੱਚ ਜੋ ਪ੍ਰਵਾਸੀਆਂ ਵੱਲੋਂ ਦੁਰਘਟਨਾਵਾਂ ਹੋ ਰਹੀਆਂ, ਤੁਸੀਂ ਇੱਕ ਅੰਦਾਜ਼ਾ ਲਾ ਸਕਦੇ ਆ ਵੀ ਪਹਿਲਾਂ ਰੈਲ ਮਾਜਰੇ ਕੋਲ ਪ੍ਰੇਮ ਨਗਰ 'ਚ ਹੋਈ, ਉਹ ਤੋਂ ਬਾਅਦ ਹੁਸ਼ਿਆਰਪੁਰ ਹੋਈ, ਆਪਣਾ ਨਵਾਂ ਸ਼ਹਿਰ ਹੋਈ। ਇਹ ਇੱਕੋ ਲਖਤ ਤੇ ਉੱਠੀ ਹੈ ਜੀ ਇਹ ਮੁਹਿੰਮ ਵੀ ਇਹਨਾਂ ਨੂੰ ਇੱਕੋ ਲਖਤ ਤੇ ਕੀ ਪੰਜਾਬ 'ਚ ਦੇਖਿਆ ਜੋ ਇਹਨਾਂ ਨੇ ਕ੍ਰਾਈਮ ਕਰਨਾ ਸ਼ੁਰੂ ਕਰ ਦਿੱਤਾ। ਕਿਸੇ ਨੇ ਇਹਨਾਂ ਨੂੰ ਕੋਈ ਮਾੜੀ ਗੱਲ ਨਹੀਂ ਕਹੀ, ਕਿਸੇ ਨੇ ਇਹਨਾਂ ਨੂੰ ਕੁਝ ਨਹੀਂ ਕਿਹਾ ਸੀਗਾ, ਇਹ ਚੰਗੇ ਭਲੇ ਰਹਿ ਰਹੇ ਸੀ। ਹੁਣ ਇਹ ਆਪਣੇ ਇੰਨਾ ਇਹਨਾਂ ਦਾ ਹਿਉਂ ਵੱਧ ਗਿਆ, ਇੰਨੀ ਇਹਨਾਂ ਦੀ ਹਿੰਮਤ ਵੱਧ ਗਈ, ਸਾਡੇ ਗਲਾਂ ਨੂੰ ਆਉਣ ਲੱਗ ਗਏ। ਇੱਕ ਅਸੀਂ 2021 ਤੋਂ ਮੁਹਿੰਮ ਸ਼ੁਰੂ ਕੀਤੀ ਹੋਈ ਆ ਵੀ ਪ੍ਰਵਾਸੀ ਬਹੁਤ ਜ਼ਿਆਦਾ ਪੰਜਾਬ 'ਚ ਵੱਧ ਗਿਆ। ਰੇਸ਼ੋ ਦੇਖੋ, ਪੰਜਾਬ 'ਚੋਂ ਪ੍ਰਵਾਸ ਬਾਹਰ ਨੂੰ ਹੋ ਰਿਹਾ ਤੇ ਪੰਜਾਬ ਦੀ ਗਿਣਤੀ ਵੱਧ ਰਹੀ ਆ, ਉਹ ਪੰਜਾਬੀਆਂ ਨਾਲ ਨਹੀਂ ਵੱਧ ਰਹੀ। ਅਸੀਂ ਤਾਂ ਬੱਚੇ ਨਹੀਂ ਜੰਮ ਰਹੇ ਨੇ, ਪੰਜਾਬ ਦੀ ਗਿਣਤੀ ਕਿੱਦਾਂ ਵੱਧ ਰਹੀ ਆ? ਉਹ ਬਾਹਰੋਂ ਪ੍ਰਵਾਸੀ ਆ ਕੇ ਇੱਥੇ ਪੱਕੇ ਹੋ ਰਹੇ ਆ, ਉਹਨਾਂ ਦੀ ਗਿਣਤੀ ਸਾਡੇ ਨਾਲ ਵੱਧ ਰਹੀ ਆ, ਉਹਨਾਂ ਦੀ ਗਿਣਤੀ ਸਾਡੇ ਨਾਲ ਐਡ ਹੋ ਰਹੀ ਆ। ਤੇ ਆਪਾਂ ਇਸ ਚੀਜ਼ ਨੂੰ ਨੱਥ ਪਾਉਣ ਵਾਸਤੇ ਅੱਜ ਇੱਕ ਪ੍ਰੋਗਰਾਮ ਲਿਖਿਆ ਵੀ ਇਹਨਾਂ ਨੂੰ ਪੱਕੀ ਨੱਥ ਕਿੱਦਾਂ ਪਾਈ ਜਾ ਸਕਦੀ ਹੈ। ਜਿੱਦਾਂ ਬਾਕੀ ਸਟੇਟਾਂ ਦੇ ਵਿੱਚ ਉਹਨਾਂ ਨੂੰ ਸਟੇਟਾਂ ਨੂੰ ਸਪੈਸ਼ਲ ਅਧਿਕਾਰ ਨੇ ਵੀ ਉਹਨਾਂ ਦੇ ਵਿੱਚ ਆਪਣਾ ਕੋਈ ਵੋਟ ਨਹੀਂ ਬਣਾ ਸਕਦਾ, ਜ਼ਮੀਨ ਨਹੀਂ ਖਰੀਦ ਸਕਦਾ, ਆਧਾਰ ਕਾਰਡ ਨਹੀਂ ਬਣਾ ਸਕਦਾ। ਸਾਡੀ ਵੀ ਇਹੀ ਡਿਮਾਂਡ ਆ ਵੀ ਪੰਜਾਬ ਵਿੱਚ ਕਿਉਂ ਨਹੀਂ ਐਕਟ ਪਾਸ ਹੁੰਦੇ ਇਸ ਚੀਜ਼ ਲਈ। ਇਸ ਲਈ ਇਹ ਸਮਾਂ ਲਿਖਿਆ, ਸਾਰੇ ਇਲਾਕੇ ਨੂੰ ਬੁਲਾਇਆ ਸੀ ਦੁਆਬੇ ਨੂੰ ਵੀ ਭਾਈ ਆਪਾਂ ਇਸ ਚੀਜ਼ ਨੂੰ ਨੱਥ ਪਾਉਣ ਲਈ ਇਕੱਠੇ ਹੋਈਏ।
ਹੁਣ ਅਗਲਾ ਕੀ ਪ੍ਰੋਗਰਾਮ ਹੈ ਤੁਹਾਡਾ ਇਸ ਦੇ ਸਬੰਧ ਦੇ ਵਿੱਚ?
ਅਸੀਂ ਚਾਹੁੰਦੇ ਹਾਂ ਵੀ ਇਹ ਚੀਜ਼ ਨੂੰ ਪਰਮਾਨੈਂਟ ਨੱਥ ਪਾਉਣ ਵਾਸਤੇ ਸਾਰਿਆਂ ਦੀ ਸਹਿਮਤੀ ਲਿੱਤੀ ਜਾਊਗੀ। ਉਹ ਤੋਂ ਬਾਅਦ ਪਿੰਡ ਦੀਆਂ ਪੰਚਾਇਤਾਂ, ਜੋ ਪੰਚਾਇਤ ਆਏ, ਐਮਸੀ ਆਏ ਆ, ਜੋ ਲੀਡਰ ਕੋਈ ਵੀ ਆਇਆ ਹੋਊਗਾ, ਪਰ ਹਾਲੇ ਤੱਕ ਕੋਈ ਆਇਆ ਨਹੀਂ ਕਿਸੇ ਪਾਰਟੀ ਦਾ ਲੀਡਰ, ਕਿਸੇ ਜਥੇਬੰਦੀ ਦੇ ਲੋਕ ਆਏ ਹੋਣਗੇ। ਆਪਾਂ ਸਭ ਨੂੰ ਇੱਕੇ ਬੇਨਤੀ ਕਰਦੇ ਹਾਂ, ਆਪਣੇ ਪਿੰਡ ਵਿੱਚ ਮਤੇ ਪਾਓ, ਇਹਨਾਂ ਨੂੰ ਵੋਟ ਦਾ ਅਧਿਕਾਰ ਨਾ ਦਿੱਤਾ ਜਾਵੇ, ਇਹਨਾਂ ਨੂੰ ਆਧਾਰ ਕਾਰਡ ਨਾ ਬਣਾਏ ਜਾਣ, ਇਹਨਾਂ ਨੂੰ ਜ਼ਮੀਨ ਨਾ ਵੇਚੀ ਜਾਵੇ, ਇਹਨਾਂ ਦੀ ਵੈਰੀਫਿਕੇਸ਼ਨ ਹੋਣੀ ਚਾਹੀਦੀ ਹੈ। ਇਹ ਇਕੱਲੇ ਇਕੱਲੇ ਪਿੰਡ ਵਿੱਚ ਇੱਕ ਲਹਿਰ ਖੜੀ ਹੋਣੀ ਚਾਹੀਦੀ ਹੈ, ਤਾਂ ਇਹਨਾਂ ਨੂੰ ਨੱਥ ਪਾਈ ਜਾ ਸਕਦੀ।